ਪਹਿਲੋਂ ਤਾਂ ਸਾਰੀ ਹੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਅਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਸਮੁੱਚੀ ਜਥੇਬੰਦੀ ਗੁਰੂ ਦਾ ਇੱਥੇ ਸ਼ੁਕਰਾਨਾ ਕਰਨ ਆਏ ਆ, ਤਾਂ ਕਿ ਉਹਨਾਂ ਨੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਸੌਂਪੀ ਆ। ਤੇ ਵਿਸ਼ੇਸ਼ ਧੰਨਵਾਦ ਕਰਦੇ ਆ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਮੁੱਚੀ ਲੀਡਰਸ਼ਿਪ ਜੀ ਦਾ ਸ਼ਿਪ ਦਾ, ਜਿਨ੍ਹਾਂ ਨੇ ਆ ਜ਼ਿਲ੍ਹਾ ਜਥੇ ਜਥੇਦਾਰੀ ਦੀ ਜ਼ਿੰਮੇਵਾਰੀ ਸੌਂਪੀ ਆ। ਤੇ ਮੈਂ ਵਿਸ਼ਵਾਸ ਦਿਵਾਉਣਾ, ਗੁਰੂ ਦੀ ਓਟ ਆਸਰੇ ਦੇ ਨਾਲ ਮੈਂ ਆ ਜਥੇਬੰਦੀ ਤਨਦੇਹੀ ਦੇ ਨਾਲ ਨਿਭਾਊਂਗਾ। ਤੇ ਸਾਰੇ ਹੀ ਜਿੰਨੇ ਵੀ ਵਰਕਰ ਸਾਹਿਬਾਨ ਸਾਡੇ ਚਾਰਾਂ ਹਲਕਿਆਂ ਦੇ ਇੱਥੇ ਪਹੁੰਚੇ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਰਕਰ ਸਾਹਿਬਾਨ ਪਹੁੰਚੇ ਆ, ਗੁਰੂ ਹਰਸਹਾਏ ਤੋਂ ਪਹੁੰਚੇ ਆ, ਬਈ ਨੋਨੀ ਜੀ ਹਰੀ, ਬਲਦੇਵ ਸਿੰਘ ਜੀ ਮਾਨ ਸਾਹਿਬ ਜੀ ਪਹੁੰਚੇ ਆ, ਬੀਬੀ ਮੱਲਨ ਜੀ ਪਹੁੰਚੇ ਆ, ਬਈ ਸਾਰੇ ਹੀ ਜ਼ਿਲ੍ਹੇ ਦੀ ਜਿਹੜੀ ਜਥੇਬੰਦੀ ਪਹੁੰਚੀ ਆ, ਮੈਂ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਤੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵਿਸ਼ਵਾਸ ਦਿਵਾਉਣਾ ਵੀ ਤਨਦੇਹੀ ਦੇ ਨਾਲ ਜਿਸ ਤਰ੍ਹਾਂ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੀ ਪਿਛਲੇ ਲੰਮੇ ਸਮਾਂ ਤੋਂ ਜ਼ਿਲ੍ਹੇ ਜਥੇਦਾਰੀ ਦੀ ਸੇਵਾ ਕਰਦੇ ਰਹੇ ਆ, ਉਵੇਂ ਹੀ ਸੇਵਾ ਤਨਦੇਹੀ ਨਾਲ ਕਰਦੇ ਰਵਾਂਗੇ। ਤੇ ਮੈਂ ਦੁਬਾਰਾ ਫਿਰ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਜ਼ਿਲ੍ਹਾ ਪ੍ਰਧਾਨ ਬਣਨਾ ਤੇ ਸੰਗਤ ਦਾ ਇੰਨਾ ਸਾਥ ਹੋਣਾ ਆ ਬਹੁਤ ਇੱਕ ਵੱਡੀ ਗੱਲ ਹੁੰਦੀ ਆ। ਮੈਂ ਫਿਰ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸ਼ੁਕਰਾਨਾ ਕਰਦਾ ਗੁਰੂ ਮਹਾਰਾਜ ਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸਮੁੱਚੀ ਟੀਮ ਦਾ ਗਠਨ ਕੀਤਾ ਗਿਆ, ਮੰਨਦੇ ਹੋ ਕਿ ਨਵੀਂ ਪਾਰੀ ਹੈ ਸ਼ੁਰੂ ਸ਼੍ਰੋਮਣੀ ਅਕਾਲੀ ਦਲ ਦੀ?
ਆ ਤਾਂ ਤੁਸੀਂ ਦੇਖਿਆ ਹੋਣਾ ਪ੍ਰਧਾਨ ਜੀ ਨੇ ਸਾਰੇ, ਚਾਹੇ ਵਰਕਿੰਗ ਕਮੇਟੀ ਸੀ, ਚਾਹੇ ਕੋਰ ਕਮੇਟੀ ਸੀ, ਚਾਹੇ ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਣੇ ਆ ਤੇ ਜ਼ਿਲ੍ਹਾ ਜਥੇਦਾਰ ਬਣੇ ਆ, ਤੁਸੀਂ ਦੇਖਿਆ ਹੋਣਾ ਵੀ ਸਾਰੇ ਹੀ ਨਵੀਂ ਜਿਹੜੀ ਟੀਮ ਬਣਾਈ ਆ ਪ੍ਰਧਾਨ ਜੀ ਨੇ, ਤੇ ਗਾਂਹ ਵਾਈਸ ਪ੍ਰਧਾਨ ਬਣਨੇ ਆ, ਜਨਰਲ ਸੈਕਟਰੀ ਬਣਨੇ ਆ, ਜੂਨੀਅਰ ਵਾਈਸ ਪ੍ਰਧਾਨ ਬਣਨੇ ਆ। ਇਸ ਜਿਵੇਂ ਆ ਟੀਮ ਬਣਦੀ ਜਾਊਗੀ, ਉਵੇਂ ਉਵੇਂ ਹੀ ਅਕਾਲੀ ਦਲ ਤਗੜਾ ਹੁੰਦਾ ਜਾ ਰਹੂਗਾ ਤੇ ਗੁਰੂ ਮਹਾਰਾਜ ਕਿਰਪਾ ਕਰੇ ਵੀਹ ਸੌ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ।
ਭਾਈਵਾਲ ਦੀ ਲੋੜ ਪਏਗੀ ਸ਼੍ਰੋਮਣੀ ਅਕਾਲੀ ਦਲ ਨੂੰ?
ਤਾਂ ਜਿਵੇਂ ਦੇਖੋ ਇੱਕ ਗੱਲ ਆ, ਮਤਲਬ ਕਿ ਜਿਵੇਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਸਿਆਸਤ 'ਚ ਕੋਈ ਦੁਸ਼ਮਣ ਨਹੀਂ ਹੁੰਦਾ ਤੇ ਕੋਈ ਸੱਜਣ ਨਹੀਂ ਹੁੰਦਾ, ਤੇ ਆ ਤਾਂ ਸਮਾਂ ਹੈ ਤੇ ਜੋ ਵੀ ਕਰੂਗਾ ਗੁਰੂ ਮਹਾਰਾਜ ਕਿਰਪਾ ਕਰਨਗੇ। ਆ ਜੋ ਵੀ ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ ਆ ਸਟੇਟ ਦੀ ਬਿਹਤਰੀ ਲਈ ਹੋਊ।
ਹਲਕੇ ਦੇ ਲੋਕਾਂ ਲਈ ਸੰਦੇਸ਼?
ਦੇਖੋ, ਹਲਕਾ ਸ਼੍ਰੀ ਮੁਕਤਸਰ ਸਾਹਿਬ ਦੀ ਸੰਗਤ ਜਿਨ੍ਹਾਂ ਨੇ ਬੜਾ ਪਿਆਰ ਦਿੱਤਾ, ਪਹਿਲੋਂ ਹਮੇਸ਼ਾ ਸਾਡੇ ਬਜ਼ੁਰਗ ਸਰਦਾਰ ਮਨਜੀਤ ਸਿੰਘ ਬਰਕੰਦੀ ਉਹ ਜ਼ਿਲ੍ਹਾ ਪ੍ਰਧਾਨ ਰਹੇ ਆ। ਉਸ ਤੋਂ ਬਾਅਦ ਮਨਜਿੰਦ ਸਰਦਾਰ ਦਿਆਲ ਸਿੰਘ ਕੋਲਿਆਂ ਵਾਲੇ ਨੇ ਬੜਾ ਲੰਮੀ ਸੇਵਾ ਕੀਤੀ। ਫਿਰ ਸਾਡੇ ਜਥੇਦਾਰ ਜੀ ਮਨਜਿੰਦਰ ਸਿੰਘ ਜੀ ਬਿੱਟੂ ਸਾਹਿਬ ਨੇ, ਪ੍ਰੀਤਿੰਦਰ ਸਿੰਘ ਸੰਮੇਵਾਲ ਸੰਮੇਵਾਲਾ ਸਾਹਿਬ ਨੇ ਕੀਤੀ। ਉਸ ਤੋਂ ਬਾਅਦ ਹੁਣ ਦਾਸ ਨੂੰ ਆ ਸੇਵਾ ਮਿਲੀ ਆ ਤੇ ਮੈਂ ਤਾਂ ਇੱਕੋ ਗੱਲ ਕਹਿਣਾ ਵੀ ਸ਼੍ਰੀ ਮੁਕਤਸਰ ਸਾਹਿਬ ਦੀ ਸੰਗਤ ਦਾ ਜੋ ਪਿਆਰ ਆ, ਜੋ ਮੈਂ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਤੇ ਮੈਂ ਦੂਸਰੇ ਹਲਕੇ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਜ਼ਿਲ੍ਹੇ ਨੂੰ ਦੇ ਜਿਹੜੇ ਦੂਸਰੇ ਹਲਕੇ ਆ, ਗਿੱਦੜਬਾਹਾ, ਲੰਬੀ ਆ ਤੇ ਮਲੋਟ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜਾ ਉਹਨਾਂ ਨੇ ਹਮੇਸ਼ਾ ਅਕਾਲੀ ਦਲ ਨੂੰ ਤਗੜੇ ਕਰਨ ਲਈ, ਕਿਉਂਕਿ ਇੱਕ ਜ਼ਿਲ੍ਹਾ ਪ੍ਰਧਾਨ ਦਾ ਸਾਥ ਦੇਣਾ ਸਮਝ ਲਓ ਅਕਾਲੀ ਦਲ ਤਗੜਾ ਹੋਣਾ। ਜਿਵੇਂ ਉਹ ਅਕਾਲੀ ਦਲ ਇੱਥੋਂ ਤਗੜਾ ਹੋਊਗਾ, ਸਰਦਾਰ ਸੁਖਬੀਰ ਸਿੰਘ ਬਾਦਲ ਤਗੜੇ।
ਹੂੰ ਠੀਕ ਹੈ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ।